हिमाचल ਵਿੱਚ ਰੁਕ ਰੁਕੇ ਹੋ ਰਹੀ ਬਰਫਬਾਰੀ ਦੇ ਕਾਰਨ ਸੂਬਾ ਪੰਜਾਬ ਦੇ ਵਿੱਚ ਵੀ ਕੜਾਕੇ ਦੀ ਠੰਡ ਪੈ ਰਹੀ ਹੈ ਜਿਸ ਨੂੰ ਮੱਦੇਨਜ਼ਰ ਰੱਖਦੇ ਆ ਸੂਬੇ ਦੇ ਸਰਕਾਰੀ ਹਸਪਤਾਲਾਂ ਵਿੱਚ ਮਰੀਜ਼ਾਂ ਨੂੰ ਕੋਈ ਮੁਸ਼ਕਲ ਨਾ ਹੋਵੇ ਇਸ ਦੇ ਲਈ ਖਾਸ ਪ੍ਰਬੰਧ ਕੀਤੇ ਜਾ ਰਹੇ ਨੇ ਇਸੇ ਕੜੀ ਤਹਿਤ ਸ਼ਹਿਰ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ ਤੋਂ ਸਿਵਲ ਸਰਜਨ ਡਾਕਟਰ ਪਵਨ ਕੁਮਾਰ ਹੋਣਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਸ਼ਹਿਰ ਹੁਸ਼ਿਆਰਪੁਰ ਦੇ ਸਰਕਾਰੀ ਹਸਪਤਾਲ ਦੇ ਨਾਲ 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 ਜ਼ਿਲ੍ਹੇ ਭਰ ਦੇ ਹਸਪਤਾਲਾਂ ਚਾਹੇ ਉਹ ਛੋਟੇ ਹਸਪਤਾਲ ਨੇ ਚਾਹੇ ਵੱਡੇ ਹਸਪਤਾਲ ਨੇ ਉਥੇ ਮਰੀਜ਼ਾਂ ਦੀ ਸਹੂਲਤ ਲਈ ਸਾਰੇ ਹੀ ਸਰਕਾਰੀ ਹਸਪਤਾਲਾਂ ਵਿੱਚ ਨਵੇਂ ਕੰਬਲ ਹੀਟਰ ਅਤੇ ਪੀੜ ਦੇ ਲਈ ਗਰਮ ਪਾਣੀ ਵਾਲੇ ਕੂਲਰ ਦਾ ਵੀ ਪ੍ਰਬੰਧ ਕੀਤਾ ਗਿਆ ਹੈ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਵੀ ਸਕਦੇ ਹੋ ਕਿ ਕਿਵੇਂ ਠੰਡ ਦੇ ਮੱਦੇਨਜ਼ਰ ਵਿਸ਼ੇਸ਼ ਪ੍ਰਬੰਧ ਜਿਹੜੇ ਨੇ ਉਹ ਕੀਤੇ ਵੀ ਗਏ ਨੇ ਤੇ ਲਗਾਤਾਰ ਹੋਰ ਉਦਦ ਵੀ ਕੀਤੇ ਜਾ ਰਹੇ ਨੇ ਤਾਂ ਕਿ ਇਲਾਜ ਦੇ ਲਈ ਆਉਣ ਵਾਲੇ ਮਰੀਜ਼ਾਂ ਨੂੰ ਕੋਈ ਦਿੱਕਤ ਨਾ ਆਵੇ ਤੇ ਤਸਵੀਰਾਂ ਵਿੱਚ ਤੁਸੀਂ ਦੇਖ ਰਹੇ ਹੋ ਕਿ ਡਾਕਟਰ ਪਵਨ ਕੁਮਾਰ ਸਿਵਲ ਸਰਜਨ ਹੁਸ਼ਿਆਰਪੁਰ ਖੁਦ ਵੀ ਜਿਹੜੇ ਉਹ ਚੌਕਸ ਨੇ ਚੁੱਕਨੇ ਨੇ ਕਿਉਂਕਿ ਲਗਾਤਾਰ ਠੰਡ ਜਿਹੜੀ ਆ ਵੱਧਦੀ ਜਾ ਰਹੀ ਆ, ਜ਼ੋਰ ਫੜਦੀ ਜਾ ਰਹੀ ਆ ਜਿਸ ਦੇ ਮੱਦੇਨਜ਼ਰ ਮਰੀਜ਼ਾਂ ਨੂੰ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਨਾ ਆਵੇ ਜਦੋਂ ਉਹ ਇਲਾਜ ਕਰਵਾਉਣ ਦੇ ਲਈ ਸਰਕਾਰੀ ਹਸਪਤਾਲਾਂ ਜਾਂ ਡਿਸਪੈਂਸਰੀਆਂ ਦੇ ਵਿੱਚ ਆਉਣ ਉਸ ਦੇ ਲਈ خاص ਉਦਮ ਅਤੇ ਪ੍ਰਬੰਧ ਕੀਤੇ ਜਾ ਰਹੇ ਨੇ ਇਸ ਬਾਰੇ ਜਾਣਕਾਰੀਆਂ ਦੇ ਰਹੇ ਨੇ ਡਾਕਟਰ ਪਵਨ ਕੁਮਾਰ ਇੱਕ ਵਾਰੀ ਸੁਣ ਲੈਣੇ ਆ ਕਿ ਕਿਹੜੇ ਕਿਹੜੇ ਪ੍ਰਬੰਧ ਜਿਹੜੇ ਨੇ ਉਹ ਕੀਤੇ ਗਏ ਨੇ ਤੇ ਹੋਰ ਕਿਹੜੇ ਕਿਹੜੇ ਪ੍ਰਬੰਧ ਜਿਹੜੇ ਆ ਸਰਕਾਰੀ ਹਸਪਤਾਲ ਹੁਸ਼ਿਆਰਪੁਰ ਅਤੇ ਬਾਕੀ ਦੇ ਹਸਪਤਾਲਾਂ ਵਿੱਚ ਕੀਤੇ ਜਾ ਰਹੇ ਨੇ ਗੱਲਬਾਤ ਦੌਰਾਨ ਉਹਨਾਂ ਨੇ ਲੋਕਾਂ ਨੂੰ ਠੰਡ ਤੋਂ ਬਚਣ ਦੀ ਵੀ ਸਲਾਹ ਦਿੱਤੀ ਆ ਤੇ ਕੀ ਕੀ ਬਚਾ ਕਿਹੜੇ ਕਿਹੜੇ ਇਤਿਹਾਤ ਕਰਨ ਦੀ ਲੋੜ ਹੈ ਇਸ ਕੜਾਕੇ ਦੀ ریکارڈ ਤੋਂ ਠੰਡ ਦੇ ਵਿੱਚ ਉਸ ਬਾਰੇ ਵੀ ਉਹਨਾਂ ਨੇ ਜਾਣਕਾਰੀਆਂ ਦਿੱਤੀਆਂ ਇੱਕ ਵਾਰੀ ਗੱਲਬਾਤ ਕਰ ਲੈਨੇ ਆ ਡਾਕਟਰ ਪਵਨ ਕੁਮਾਰ ਸਿਵਲ ਸਰਜਨ ਹੁਸ਼ਿਆਰਪੁਰ ਉਹਨਾਂ ਦੇ ਨਾਲ ਤੇ ਦੇਖਦੇ ਆ ਕਿ ਕਿਹੜੀਆਂ ਜਾਣਕਾਰੀਆਂ ਤੇ ਕਿਹੜੇ ਇਤਿਹਾਤ ਜਿਹੜੇ ਨੇ ਉਹ ਵਰਤਨ ਦੀ ਸਲਾਹ ਦੇ ਰਹੇ ਨੇ ਜਿੱਸਾ ਕਿ ਸਰਦੀਆਂ ਦਾ ਮੌਸਮ ਅ ਅੱਜਕੱਲ ਦਸਤਕ ਦੇ ਚੁੱਕਾ ਤੇ ਕਾਫੀ ਸਰਦੀ ਦਾ ਕਹਿਰ ਚੱਲ ਰਿਹਾ ਹੈ ਉਹਦੇ ਵਿੱਚ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਅਸੀਂ ਜਿਹੜਿਆਂ ਨੇ ਕੀ ਹਸਪੀਟਲ ਦੇ ਵਿੱਚ ਆਉਣ ਵਾਲੇ ਮਰੀਜ਼ਾਂ ਲਈ ਜਿਹੜੇ ਗਰਮ ਪਾਣੀ ਦਾ ਪ੍ਰਬੰਧ ਦੇ ਹਦੇਸ਼ ਮਿਲੇ ਨੇ ਤੇ ਵਾਰਡਸ ਦੇ ਵਿੱਚ ਜਿਹੜੇ ਹੀਟਰ ਤੇ ਲੇਬਰ ਰੂਮ ਦੇ ਵਿੱਚ ਸਪੈਸ਼ਲੀ ਹੀਟਰ ਤੇ ਪੀਣ ਵਾਲੇ ਪਾਣੀ ਜਿਹੜਾ ਗਰਮ ਦੀ ਮੁਹਈਆ ਕਰਾਉਣ ਦੀ ਤਜਵੀਦ ਸਾਡੇ ਵੱਲੋਂ ਸਰਕਾਰ ਵੱਲੋਂ ਕੀਤੀ ਗਈ ਤੇ ਸਾਡੀਆਂ ਇਨਸਟਰਕਸ਼ਨ ਜਿਹੜੀਆਂ SMS ਦੇ ਦਿੱਤੀਆਂ ਗਈਆਂ ਤੇ ਇਸ ਸੰਬੰਧ ਦੇ ਵਿੱਚ ਅਸੀਂ ਇੱਕ ਪਿਛਲੇ ਹਫਤੇ ਜਿਹੜੇ ਆਪਣੇ ਪ੍ਰੋਗਰਾਮ ਆਫਿਸਰਸ ਨੇ ਜਾ ਕੇ ਜਿਹੜੇ ਸਬਡਿਵੀਜ਼ਨ ਹਸਪੀਟਲਸ ਤੇ ਡਿਸਟ੍ਰਿਕਟ ਹਸਪੀਟਲ ਦੇ ਵਿੱਚ ਆ ਕੇ ਇਹਦਾ ਜਾਇਜ਼ਾ ਵੀ ਲਿਆ ਸੀ ਤੇ ਉਹਦੇ ਵਿੱਚ ਜਿਹੜਾ ਸਾਨੂੰ ਕੱਲ ਹੁੰਦੇਗਾ ਅਸੀਂ ਕਨਫਰਮ ਕਰਵਾਇਆ ਕਿ ਉਹਦੇ ਵਿੱਚ ਵਿంటర్ ਪ੍ਰਿਪੇਅਰਡਲੈਸ ਦੇ ਵਿੱਚ ਉਹਨਾਂ ਨੇ ਜਿਸ ਅਵਾਰਡਸ ਦੇ ਵਿੱਚ ਹੀਟਰ ਅਵੇਲੇਬਲ ਨੇ ਨਿਊ ਬੋਨ ਬੱਚਿਆਂ ਲਈ ਹਾਈਪੋਥਰਮੀ ਤੋਂ ਬਚਾਉਣ ਦੇ ਜਿਹੜੇ ਰੇਡੀਐਂਟ ਹੀਟਰ ਜਿਹੜੇ ਨੇ ਉਹ ਵੀ ਅਵੇਲੇਬਲ ਨੇ ਇਹ ਉਹਦੇ ਵਿੱਚ 에ਅਰ ਕਨਵੈਕਟਰਸ ਅਵੇਲੇਬਲ ਹੈ ਪਲੱਸ ਜਿਹੜੇ ਆ ਗਰਮ ਪਾਣੀ ਦਾ ਪ੍ਰਬੰਧ ਜਿਸ ਸੰਸੂਏ ਦੇ ਵਿੱਚ ਸਾਡੇ ਐਸ ਡੀ ਜੀ ਦੇ ਵਿੱਚ ਹੈ ਉਹਨਾਂ ਦੇ ਵਾਸ਼ਰੂਮਸ ਦੇ ਵਿੱਚ ਵੀ ਪਾਣੀ ਦਾ ਪ੍ਰਬੰਧ ਕਰ ਰਹੇ ਤੇ ਪੀਣ ਵਾਲੇ ਪਾਣੀ ਦਾ ਡਿਸਪੈਂਸਰ ਜਿਹੜੇ ਆ ਵੀ ਉਹ ਵੀ ਅਵੇਲੇਬਲ ਕਰਾ ਰਹੇ ਇਸ ਤੋਂ ਇਲਾਵਾ ਜਿਹੜੇ ਪੇਸ਼ੈਂਟਸ ਨੇ ਜਿਹੜੇ ਉਹਨਾਂ ਦੇ ਬੈੱਡ ਦੇ ਵਿੱਚ ਕੰਬਲੈਂਕਟਸ ਦਾ ਜਿਹੜੇ ਅਸੀਂ ਖਾਸ ਪ੍ਰਬੰਧ ਕਰ ਰਹੇ ਕਿ ਹਰ ਬੈੱਡ ਤੇ ਜਿਹੜਾ ਕੰਬਲ ਦਾ ਪ੍ਰਬੰਧ ਕੀਤਾ ਜਾਏਗਾ 2 2 3 3 ਪਰ ਬੈੱਡ ਜਿਹੜੇ ਆ ਕੰਬਲ ਅਵੇਲੇਬਲ ਕਰਵਾਏ ਪ੍ਰਵਾਨ ਦੀ ਹਦਾਇਤਾਂ ਕੀਤੀਆਂ ਨੇ ਤਾਂ ਕਿ ਜਿਹੜੇ ਆਉਣ ਵਾਲੇ ਮਰੀਜ਼ਾਂ ਨੂੰ ਸਰਦੀ ਤੋਂ ਬਚਾਇਆ ਜਾ ਸਕੇ ਤੇ ਜਿਹੜਾ ਕਿ ਹਾਈਪੋਥਰਮੀਆ ਜਿਹੜੀ ਕਿ ਇਹਦਾ ਕਰਕੇ ਕੰਪਲਿਕੀਸ਼ਨ ਹੋ ਸਕਦੀ ਹੈ ਠੰਡ ਕਰਕੇ ਉਤੋਂ ਵੀ ਬੱਚਿਆਂ ਨੂੰ ਨਿਊ ਬੌਰਨ ਬੱਚਿਆਂ ਨੂੰ ਤੇ ਮਰੀਜ਼ਾਂ ਨੂੰ ਵੀ ਜਿਹੜੇ ਆ ਜਿਹੜੇ ਸਿਹਤ ਸੰਸਾਧਾਂ ਦੇ ਵਿੱਚ ਇਲਾਜ ਲਈ ਆਉਂਦੇ ਉਹਨਾਂ ਦੇ ਵਿਚਾਰ ਲਈ ਅਸੀਂ ਪ੍ਰਬੰਧ ਕਰ ਲਿਆ। ਜਿਹੜੇ ਦਰਸ਼ਕਾਂ ਨੂੰ ਕੋਈ ਸੁਝਾਅ ਲੈ ਜਾਓ ਕਿ ਸਰਦੀ ਬਹੁਤ ਜ਼ਿਆਦਾ ਆ ਔਰ ਇਹ ਜਿਹੜਾ ਲੋੜ ਵੀ ਜਿਹੜਾ ਅਸੀਂ ਵਿਚਾਰੇ ਹੈ ਸਰਦੀਆਂ ਦੀ ਗੱਲ ਕੋਰ ਪਹਿ ਵੀ ਰਹੀ ਹੈ ਡਾਉਨਵਰਡ ਦਿਨਾਂ ਨੂੰ ਠੀਕ ਲੱਗੂ ਜਿਹੜਾ ਉੱਪਰ ਤੱਕ ਨਹੀਂ ਲਿਆ ਉਹ ਵੀ ਬੜੇ ਕੁਝ ਆਲੇ ਚਾਉਂ ਵਿਚਾਰ ਦੇ ਇਹਦੇ ਵਿੱਚ ਆਮ ਪਬਲਿਕ ਨੂੰ ਤਾਂ ਹੀ ਅਸੀਂ ਸੁਝਾਅ ਦੇ ਦਿੰਦੇ ਆ ਕਿ ਸਰਦੀਆਂ ਦਾ ਮੌਸਮ ਜਿਸਾਈ ਦੇ ਵਿੱਚ ਜਿਹੜੇ ਆ ਕੱਪੜੇ ਜਿਹੜੇ ਆ ਫੁੱਲ ਕੱਪੜੇ ਜਿਹੜੇ ਪਾ ਕੇ ਬਾਹਰ ਨਿਕਲਣਾ ਗਰਮ ਕੱਪੜੇ ਪਾਓ ਨੰਗੇ ਪੈਰੀ ਨਹੀਂ ਘੁੰਮਣਾ ਤੇ ਲੇਅਰਸ ਦੇ ਵਿੱਚ ਕੱਪੜੇ ਹੋਣੇ ਚਾਹੀਦੇ ਦੂਜ਼ ਤਾਂ ਕਿ ਜਿਹੜੀ ਇਹ ਸਰਦੀ ਦੇ ਦਾ ਜਿਹੜਾ ਤੋਂ ਬਚਾਅ ਹੋ ਸਕੇ ਪਲੱਸ ਜੇ ਕਿਸੇ ਉਹਦੇ ਵਿੱਚ ਤੁਹਾਨੂੰ ਕੋਈ ਫਲੂ ਲਾਈਕ ਜ਼ੁਕਾਮ ਖਾਂਸੀ ਜ਼ੁਕਾਮ ਜਾਂ ਕੋਈ ਹੋਰ ਸਾਰ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ ਜਾਂ ਫਰੋਸਟ ਬਾਈਟ ਜਿਹੜੀ ਜਿਸ ਤਾਂ ਹੋ ਜਾਂਦੀ ਹੈ ਸਰਦੀਆਂ ਦੇ ਕਰਕੇ ਤੇ ਉਹਨਾਂ ਲਈ ਜਿਹੜੀਆਂ ਸਾਡੀਆਂ ਸਰਕਾਰੀ ਸਿਹਤ ਸੰਸਥਾਵਾਂ ਦੇ ਵਿੱਚ ਆ ਕੇ ਇਲਾਜ ਕਰਵਾਉਣਾ ਚਾਹੀਦਾ ਦਵਾਈਆਂ ਜਿਹੜੀਆਂ ਆਪਣੇ ਆਪ ਨਹੀਂ ਖਾਣੀਆਂ ਚਾਹੀਦੀਆਂ ਤੇ ਇਹਦੇ ਲਈ ਜਿਹੜੇ ਸਾਰੇ ਜਿਹੜੇ ਉਪਕਾ ਪ੍ਰਬੰਧ ਸਾਡੇ ਜਿਹੜੇ ਡਿਸਟ੍ਰਿਕਟ ਹਸਪੀਟਲ ਤੇ ਸਰਵਿਸ ਜਿਹੜੀਆਂ ਉਹ ਜਿੰਨੀਆਂ ਵੀ ਸੇਵਾਵਾਂ ਨੇ ਉਹਨਾਂ ਵਿੱਚ ਸਪੈਸ਼ਲਿਸਟ ਡਾਕਟਰ ਜਿਹੜੇ ਸਾਡੇ ਕੋਲ ਹੈਗੇ ਨੇ ਅਵੇਲੇਬਲ ਤੇ ਉਹਨਾਂ ਨੂੰ ਫ੍ਰੀ ਮੈਡੀਸਨ ਤੇ ਫ੍ਰੀ ਟੈਸਟ ਜਿਹੜੇ ਅਸੀਂ ਮੁਹैया ਕਰਾਉਂਦੇ ਆਂ ਤੇ ਲੋਕਾਂ ਨੂੰ ਇਹ ਹਦਾਇਤ ਹੈ ਕਿ ਆਪਣੇ ਸਰਦੀ ਤੋਂ ਆਪ ਵੀ ਬਚੋ ਸਪੈਸ਼ਲੀ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਵੀ ਸਰਦੀ ਤੋਂ ਪਛਾਣ ਦੇ ਜ਼ਿਆਦਾ ਲੋੜ ਹੈ ਤੇ ਛੋਟੇ ਜਿਹੜੇ ਬੱਚੇ ਨਿਊ ਬੌਰਨ ਜਿਹੜੇ ਛੋਟੇ ਬੱਚੇ ਉਹਨਾਂ ਨੂੰ ਵੀ ਇਹ ਗਰਮ ਕਪੜੇ ਪਾਣੇ ਤੋਂ ਬਹੁਤ ਜ਼ਰੂਰੀ ਨੇ ਪਲੱਸ ਜੇ ਜ਼ਰੂਰਤ ਹੈ ਤਾਂ ਹੀ ਬਾਹਰ ਆਪਾਂ ਨਿਕਲੀਏ ਨਹੀਂ ਤਾਂ ਅਦਰਵਾਈ ਜਿਹੜੇ ਜ਼ਿਆਦਾ ਤੋਂ ਜਿਹੜੀਆਂ ਬਾਹਰ ਲੀਆਂ ਜਿਹੜੀਆਂ ਟੂਰ ਵਗੈਰਾ ਕੱਟ ਕਰਨੀ ਚਾਹੀਦੀ ਹੈ ਕਿਉਂਕਿ ਬਿਦਲ ਦੇ ਵਿੱਚ ਆਉਂਦਾ ਕਿ ਰੂਪ ਦਾ ਖਤਰਾ ਵੱਧ ਜਾਂਦਾ ਸਪੀਕਰ ਬਹੁਤ ਸਾਰੇ ਲੋਕ ਜਿਹੜੇ ਆ ਉਹ ਘਰੇਲੂ ਜਿਹੜਾ ਉਪਚਾਰ ਕਰਨ ਲੱਗ ਜਾਂਦੇ ਆ ਉਹਨੂੰ ਗੈਸ ਖੁੰਝ ਲੈਂਦੇ ਆ ਜਾਂ ਲੋਕਲ ਜਿਹੜੇ ਹੈਗੇ ਆ ਆਪਣੇ ਤੌਰ ਤੇ ਦਵਾਈਆਂ ਖਰੀਦੀ ਫੜਨ ਸ਼ੁਰੂ ਕਰ ਦਿੰਦੇ ਆ ਉਹਨਾਂ ਨੂੰ ਕੁਝ ਜਾਗਣਾ ਚਾਹੀਦਾ ਉਹਨਾਂ ਨੂੰ ਦੇਖੋ ਇਸ ਦਾ ਅਸੀਂ ਇਹੀ ਰਾਹ ਦਿੰਦੇ ਆ ਵੀ ਕੋਈ ਵੀ ਕਿਸੇ ਕਿਸਮ ਦੀ ਕੋਈ ਕਿਸੇ ਪੇਸ਼ੈਂਟ ਸਾਹ ਲੈਣ ਦੀ ਦਿੱਕਤਾਂ ਦੀ ਜਾਂ ਚੈਸ ਪੇਨ ਹੁੰਦੀ ਹੈ ਜਾਂ ਉਹਨਾਂ ਨੂੰ ਕੋਈ ਲੱਗਦਾ ਵੀ ਉਹ ਪਾਸਾ ਸੁਣ ਹੋ ਰਿਹਾ ਉਸ ਨੂੰ ਆਪਣੋ ਆਪ ਦਵਾਈ ਜਾਂ ਝੋਲਾ ਸ਼ਾਪ ਡਾਕਟਰ ਤੋਂ ਦਵਾਈ ਨਹੀਂ ਲੈਣੀ ਚਾਹੀਦੀ ਉਹਨਾਂ ਨੂੰ ਸਾਡੀਆਂ ਸਿਹਤ ਸੰਤਾਨਾਂ ਜਿਹੜੀਆਂ ਨੇ ਉਹਨਾਂ ਵੀ ਸਪੈਸ਼ਲਾਈਜ਼ਡ ਡਾਕਟਰ ਇਸ ਲਈ ਜਿਹੜੇ ਐਕਸਪਰਟ ਨੇ ਉਹਨਾਂ ਕੋਲ ਆ ਕੇ ਟ੍ਰੀਟਮੈਂਟ ਕਰਾਉਣਾ ਚਾਹੀਦਾ ਕਿਉਂਕਿ ਇੱਥੇ ਸਾਡੇ ਕੋਲ ਸਾਰੇ ਕਿਸਮ ਦੇ ਟੈਸਟ ਵੀ ਜਿਹੜੇ ਅਵੇਲੇਬਲ ਨੇ ਤੇ ਮੈਡੀਸਨ ਵੀ ਜਿਹੜੀ ਹੈ ਉਹ ਸਾਰੀ ਅਵੇਲੇਬਲ ਹੈ ਤੇ ਪਬਲਿਕ ਦਾ ਜਿਸ ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਜਿਹੜੀ ਹੈ ਸਾਰੀਆਂ ਦਵਾਈਆਂ ਜਿਹੜੀਆਂ ਫ੍ਰੀ ਦਿੰਦੇ ਆ ਟੈਸਟ ਸਾਰੇ ਫ੍ਰੀ ਕਰਦੇ ਆ ਆਊਟ ਆਫ ਪਾਕਟ ਐਕਸਪੈਂਸਸ ਜ਼ੀਰੋ ਹੈ ਪੇਸ਼ੰਗਰ ਇਸ ਕਰਕੇ ਉਹਨਾਂ ਨੂੰ ਸਰਕਾਰੀ ਸੰਸਥਾਵਾਂ ਦੇ ਵਿੱਚ ਆ ਕੇ ਆਪਣਾ ਇਲਾਜ ਕਰਾਉਣਾ ਚਾਹੀਦਾ ਕਿਸੇ ਵੀ ਜਿਹੜਾ ਜਿਹੜੇ ਕੁਐਕਸ ਤੋਂ ਨਹੀਂ ਠੀਕਣਾ